ਕੀ ਕਾਰਨ ਲੱਗਦਾ ਕਿ ਤੁਹਾਨੂੰ ਅ, ਜਿਹੜਾ ਕਿ ਇਹ ਇਨਵੀਟੇਸ਼ਨ ਜਿਹੜਾ ਮਿਲਿਆ ਹੈਗਾ?
ਅ, ਕਾਰਨ ਤੇ ਇਹ ਉਹੀ ਜ਼ਿਆਦਾ ਵਧੀਆ ਦੱਸ ਸਕਦੇ ਆ, ਲੇਕਿਨ ਮੈਂ ਪੂਰੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਡਿਸੇਬਲਡ ਬੱਚਿਆਂ ਲਈ ਕੰਮ ਕਰਨਾ। ਸਾਡਾ ਆਪਣਾ ਇੱਕ ਆਨਲਾਈਨ ਡਿਸੇਬਿਲਿਟੀ ਕਮਿਊਨਿਟੀ ਰੇਡੀਓ ਹੈ, ਰੇਡੀਓ ਉਡਾਨ। ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜਾ ਸਮਾਜ ਹੈ ਉਹ ਸਾਨੂੰ ਵਿਅਕਤੀ ਪਹਿਲੇ ਮੰਨ- ਅ, ਮੰਨੇ, ਵਿਕਲਾਂਗ ਬਾਅਦ ਚੋਂ ਮੰਨੇ, ਪਰ ਅਨਫੋਰਚੂਨੇਟਲੀ ਲੋਕੀ ਸਾਨੂੰ ਡਿਸੇਬਲਡ ਪਹਿਲੇ ਮੰਨਦੇ ਆ ਤੇ ਇਨਸਾਨ ਬਾਅਦ ਚੋਂ ਮੰਨਦੇ ਆ। ਇਹ ਨਜ਼ਰੀਆ ਜਦੋਂ ਤੱਕ ਨਹੀਂ ਜਾਏ ਠੀਕ ਹੋਏਗਾ, ਉਦੋਂ ਤੱਕ ਮੁੱਖ ਧਾਰਾ 'ਚ ਨਹੀਂ ਆ ਸਕਦੇ।
ਅ, ਤੁਹਾਡੇ ਨਾਲ ਕਈ ਡਿਸੇਬਲ ਜਿਹੜੇ ਬੱਚੇ ਵੀ ਹੈ, ਅ, ਜਿਹੜੇ ਆਦਮੀ ਨੇ, ਔਰਤਾਂ ਵੀ ਜੁੜੀਆਂ ਪਈਆਂ ਨੇ। ਅ, ਕਦੀ ਉਹਨਾਂ ਨੂੰ ਮੁਸ਼ਕਲ ਕ੍ਰੀਏਟ ਹੁੰਦੀ ਆ ਤੇ ਕਿਸ ਤਰ੍ਹਾਂ ਤੁਸੀਂ ਹੈਲਪ ਕਰ ਪਾਉਂਦੇ ਹੋ?
ਆਪਾਂ ਜੀ ਅ, ਇਹ ਸਾਡੀ ਹਾਈਬ੍ਰਿਡ ਅਪਰੋਚ ਰਹਿੰਦੀ ਹੈ। ਰੇਡੀਓ ਤੇ ਆਪਾਂ ਉਸ ਤਰ੍ਹਾਂ ਦੇ ਪ੍ਰੋਗਰਾਮ ਚਲਾਉਂਦੇ ਹਾਂ ਜਿਹਦੇ ਨਾਲ ਡਿਸੇਬਲਡ ਨੂੰ ਮਦਦ ਹੋ ਸਕੇ। ਮਿਸਾਲ ਦੇ ਤੌਰ ਤੇ ਅ, ਜਿੱਦਾਂ ਆਪਾਂ ਹਰ ਵੀਕਲੀ ਇੱਕ ਡਿਸੇਬਿਲਿਟੀ ਨਿਊਜ਼ ਬੁਲੇਟਿਨ ਕਰਨੇ ਹਾਂ, ਜਿਹਦੇ 'ਚ ਸਿਰਫ ਡਿਸੇਬਿਲਿਟੀ ਦੀ ਨਿਊਜ਼ ਹੁੰਦੀ ਹੈ ਕਿ ਇਸ ਹਫਤੇ ਕਿਹੜੀਆਂ ਐਪਲੀਕੇਸ਼ਨਾਂ ਲਾਂਚ ਹੋਈਆਂ, ਕਿੱਥੇ ਨੌਕਰੀਆਂ ਨਿਕਲੀਆਂ, ਕਿਹੜਾ ਕਾਨੂੰਨ ਬਣਿਆ, ਕਿਹੜੀ ਸਕੀਮ ਆਈ, ਤਾਂ ਕਿ ਕਿਹੜੀਆਂ ਅ, ਉਹਨਾਂ ਨੂੰ ਉਸ ਚੀਜ਼ ਬਾਰੇ ਅ, ਜਾਗਰੂਕਤਾ ਮਿਲ ਸਕੇ। ਪਰ ਅਗਰ ਕੋਈ ਜਿਸ ਨੂੰ ਐਮ ਆਰ ਹੈ, ਕੋਈ ਜਿਸ ਨੂੰ ਮੈਂਟਲੀ ਪ੍ਰੋਬਲਮ ਹੈ ਜਾਂ ਕੋਈ ਡੈਫ ਐਂਡ ਮਿਊਟ ਹੈ ਜਿਹੜਾ ਬੋਲ ਸੁਣ ਨਹੀਂ ਸਕਦਾ, ਉਹਨਾਂ ਨੂੰ ਕੋਈ ਮਦਦ ਚਾਹੀਦੀ ਹੈ, ਫਿਰ ਆਪਾਂ ਨੂੰ ਉਹਨਾਂ ਦੀ ਜਿਹੜੀ ਆਰਗੇਨਾਈਜੇਸ਼ਨਸ ਹੈ ਉਹਦੇ ਨਾਲ ਕਨੈਕਟ ਕਰ ਦਿੰਦੇ ਹਾਂ ਤਾਂ ਕਿ ਉਹਨਾਂ ਨੂੰ ਉਸ ਤਰੀਕੇ ਦੀ ਮਦਦ ਮਿਲ ਸਕੇ ਤੇ ਹਰ ਤਰ੍ਹਾਂ ਦੀ ਮਦਦ ਆਪਾਂ ਪ੍ਰੋਵਾਈਡ ਕਰਵਾਉਂਦੇ ਹਾਂ।
ਦਾਨਿਸ਼ ਮਹਾਜਨ ਜਿਹੜੇ ਕਿ ਨੇਤਰਹੀਣ ਨੇ, ਲੇਕਿਨ ਰਾਸ਼ਟਰਪਤੀ ਭਵਨ ਤੋਂ ਪੰਦਰਾਂ ਅਗਸਤ ਨੂੰ ਡਿਨਰ ਦੇ ਲਈ ਇਹਨਾਂ ਨੂੰ ਇਨਵੀਟੇਸ਼ਨ ਮਿਲਿਆ। ਗੱਲਬਾਤ ਵੀ ਕਰਦੇ ਹਾਂ ਕਿ ਇਨਵੀਟੇਸ਼ਨ ਤੋਂ ਬਾਅਦ ਇਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ। ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈ ਜੀ On Air ਦੇ ਵਿੱਚ ਜੀ।
ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਜੀ ਤੁਹਾਡਾ।
ਦਾਨਿਸ਼ ਜੀ, ਕਿਸ ਤਰ੍ਹਾਂ ਮਹਿਸੂਸ ਹੋਇਆ ਜਿਸ ਲਈ ਤੁਹਾਨੂੰ ਇਨਵੀਟੇਸ਼ਨ ਮਿਲਿਆ ਸੀਗਾ?
ਨਹੀਂ, ਬਹੁਤ ਵਧੀਆ। ਮੈਨੂੰ ਤੇ ਮਤਲਬ ਮੈਂ ਬਿਲਕੁਲ ਵੀ ਉਮੀਦ ਨਹੀਂ ਕੀਤੀ ਸੀ ਕਿ ਮੈਨੂੰ ਕੋਈ ਇਸ ਤਰ੍ਹਾਂ ਦਾ ਇਨਵੀਟੇਸ਼ਨ ਆਉਣਾ, ਤੇ ਉਹ ਜਦੋਂ ਮੈਨੂੰ ਆਇਆ, ਕਾਲ ਆਈ ਮੈਨੂੰ, ਤੇ ਬੜਾ ਸਰਪ੍ਰਾਈਜ਼ਿੰਗ ਸੀ ਮੇਰੇ ਲਈ। ਤੇ ਲਗਭਗ I think ਇਹ ਪੂਰੇ ਅ, ਹਰ ਇੰਡੀਅਨ ਦਾ ਇੱਕ ਸੁਪਨਾ ਹੁੰਦਾ ਕਿ ਅਸੀਂ ਅ, ਕਦੀ ਪੀ ਐਮ ਸਾਹਿਬ ਨਾਲ ਮਿਲੀਏ ਜਾਂ ਓਨਰੇਬਲ ਪ੍ਰੈਜ਼ੀਡੈਂਟ ਜੀ ਨਾਲ ਮਿਲੀਏ, ਤੇ ਜਦੋਂ ਮੈਨੂੰ ਇਹ ਆਇਆ ਤਾਂ ਬੜੀ ਅਮੇਜ਼ਿੰਗ ਫੀਲਿੰਗ ਸੀ।
ਕੀ ਕਾਰਨ ਲੱਗਦਾ ਕਿ ਤੁਹਾਨੂੰ ਅ, ਜਿਹੜਾ ਕਿ ਇਹ ਇਨਵੀਟੇਸ਼ਨ ਜਿਹੜਾ ਮਿਲਿਆ ਹੈਗਾ ਸੀ?
ਅ, ਕਾਰਨ ਤੇ ਇਹ ਉਹੀ ਜ਼ਿਆਦਾ ਵਧੀਆ ਦੱਸ ਸਕਦੇ ਆ, ਲੇਕਿਨ ਮੈਂ ਪੂਰੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਡਿਸੇਬਲਡ ਬੱਚਿਆਂ ਲਈ ਕੰਮ ਕਰਨਾ। ਸਾਡਾ ਆਪਣਾ ਇੱਕ ਆਨਲਾਈਨ ਡਿਸੇਬਿਲਿਟੀ ਕਮਿਊਨਿਟੀ ਰੇਡੀਓ ਹੈ, ਰੇਡੀਓ ਉਡਾਨ, ਤੇ ਹੋ ਸਕਦਾ ਉਹਦੇ ਥਰੂ ਉਹਨਾਂ ਨੇ ਮੇਰੀ ਐਫਰਟਸ ਦੇਖੀ ਹੋ, ਕਿਉਂਕਿ ਅਸੀਂ ਜ਼ਿਆਦਾ ਆਪਣੇ ਆਪ ਨੂੰ ਐਡਵਰਟਾਈਜ਼ ਤੇ ਨਹੀਂ ਕਰਦੇ। ਸਾਡਾ ਜਿਹੜਾ ਜ਼ਿਆਦਾ ਫੋਕਸ ਹੈ ਪੂਰੀ ਟੀਮ ਦਾ, ਉਹਦਾ ਇਹੀ ਹੁੰਦਾ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ, ਡਿਸੇਬਲ ਬੱਚਿਆਂ ਦੀ ਹੈਲਪ ਕਰ ਸਕੀਏ। ਲਗਭਗ ਪਿਛਲੇ ਦਸ ਗਿਆਰਾਂ ਸਾਲਾਂ ਦੇ ਵਿੱਚ ਆਪਾਂ ਚਾਲੀ ਪੰਜਾਹ ਹਜ਼ਾਰ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਮਦਦ ਪ੍ਰੋਵਾਈਡ ਕਰਵਾ ਚੁੱਕੇ ਹਾਂ। ਹੋ ਸਕਦਾ ਗੌਰਮੈਂਟ ਨੇ ਉਹਨੂੰ ਰੈਕੋਗਨਾਈਜ਼ ਕੀਤਾ ਹੋਏ।
ਦਾਨਿਸ਼, ਜਿਸਲੇ ਤੁਸੀਂ ਅ, ਦਿੱਲੀ ਪਹੁੰਚੇ ਸੀ ਰਾਸ਼ਟਰਪਤੀ ਭਵਨ ਦੇ ਵਿੱਚ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਤੁਹਾਡਾ ਰਿਹਾ ਜਿਹੜੇ ਪੰਦਰਾਂ ਅਗਸਤ ਨੂੰ ਤੁਸੀਂ ਡਿਨਰ ਤੇ ਪਹੁੰਚੇ ਸੀ?
ਨਹੀਂ, ਬਹੁਤ ਵਧੀਆ ਸੀ ਜੀ ਇਹ, ਡ੍ਰੀਮ ਕਮ ਟਰੂ ਸਿਚੁਏਸ਼ਨ ਹੀ। ਆਪਾਂ ਅੰਦਰ ਗਏ, ਸਾਨੂੰ ਨਹੀਂ ਪਤਾ ਸੀ ਕਿ ਉੱਥੇ ਮੋਦੀ ਸਾਹਿਬ ਨੇ ਵੀ ਆਉਣਾ ਅਤੇ ਪ੍ਰੈਜ਼ੀਡੈਂਟ ਸਾਹਿਬ ਦਾ ਇਹਦਾ ਪਤਾ ਸੀ ਅਤੇ ਉਹ ਪਤਾ ਚੱਲਿਆ, ਮੋਦੀ ਜੀ ਵੀ ਆਏ, ਉਹਦੇ ਨਾਲ ਗੱਲਬਾਤ ਹੋਈ, ਹਾਲ ਚਾਲ ਪੁੱਛਿਆ ਅਤੇ ਰਾਸ਼ਟਰਪਤੀ ਜੀ ਦੇ ਨਾਲ ਹੈਲੋ ਹਾਏ ਹੋਈ ਅਤੇ ਉਹ ਬੜੀ ਵਧੀਆ ਫੀਲਿੰਗ ਸੀ ਆਪਣੇ ਆਪ 'ਚ। ਉੱਥੇ ਬੋਕਸਰ ਬਜਿੰਦਰ ਜੀ ਵੀ ਆਏ ਸੀ, ਉਹ ਵੀ ਸਾਰਿਆਂ ਨਾਲ ਦਿਲ ਖੋਲ੍ਹ ਕੇ ਮਿਲੇ ਅਤੇ ਹੋਰ ਵੀ ਜਿਹੜੇ ਸਾਡੇ ਡਿਸੇਬਲ ਸਾਥੀ ਸੱਦੇ ਗਏ ਸੀ ਬਾਕੀ ਅਲੱਗ ਸਟੇਟਾਂ ਤੋਂ, ਉਹਦੇ ਨਾਲ ਗੱਲਬਾਤ ਹੋਈ ਅਤੇ ਆਪਣੇ ਆਪ 'ਚ ਬੜੀ ਵੱਡੀ ਮੂਵਮੈਂਟ ਸੀ, ਮਜ਼ਾ ਆਇਆ।
ਪੰਜਾਬ ਦੇ ਵਿੱਚ ਹੋਰ ਵੀ ਸੀਗੇ ਤੁਹਾਡੇ ਨਾਲ ਜਾਂ ਤੁਸੀਂ ਇਕੱਲੇ ਸੀ?
ਨਹੀਂ, ਪੰਜਾਬ 'ਚੋਂ ਮੈਂ ਇਕੱਲਾ ਹੀ ਔਰ ਖਾਸ ਤੌਰ 'ਤੇ ਪੰਜਾਬ ਤੋਂ ਮੈਂ ਇਕੱਲਾ ਹੀ ਅਤੇ ਮੇਰੇ ਲਈ ਐਜ਼ ਏ ਐਕਟੀਵਿਸਟ ਸਭ ਤੋਂ ਵੱਡੀ ਫੀਲਿੰਗ ਇਹ ਸੀ ਕਿ ਇੰਡੀਪੈਂਡੈਂਸ ਡੇ ਦੇ ਡਿਨਰ 'ਤੇ ਡਿਸੇਬਲਡ ਨੂੰ ਇਨਕਲੂਡ ਕੀਤਾ ਗਿਆ, ਮੁੱਖ ਧਾਰਾ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਗਈ, ਇੱਕ ਹੋਰ ਸਟੈਪ ਚੁੱਕਿਆ। ਇਹ ਦੇਖ ਕੇ ਥੋੜ੍ਹੀ ਹੋਰ ਸੰਤੁਸ਼ਟੀ ਹੁੰਦੀ ਹੈ।
ਅਸੀਂ ਮੁੱਖ ਧਾਰਾ ਦੀ ਗੱਲ ਕਰੀਏ, ਕੀ ਗੱਲ ਪਹਿਲੇ ਵੀ ਜਿਹੜੇ ਡਿਸੇਬਲ ਜਿਹੜੇ ਹੈਗੇ ਉਹਨਾਂ ਨੂੰ ਧਾਰਾ ਦੇ ਵਿੱਚ ਨਹੀਂ ਲਿਆ ਕੇ ਆਂਦਾ ਜਾਂ ਜਾਂ ਕੀ ਹੋਰ ਗੱਲਬਾਤ ਹੈ?
ਨਹੀਂ, ਡਿਸੇਬਲਡ ਮੁੱਖ ਧਾਰਾ 'ਚ ਹੈ ਹੀ ਨਹੀਂ ਜੀ, ਕਿੱਥੇ ਹੈ ਉਹ? ਤੇ ਚਾਰ ਪੰਜ ਲੋਕਾਂ ਨੂੰ ਦੇਖ ਲੈਣਾ ਉਹ ਮੁੱਖ ਧਾਰਾ ਨਹੀਂ ਹੁੰਦੀ ਨਾ। ਮੁੱਖ ਧਾਰਾ ਦਾ ਮਤਲਬ ਹੈ ਜਦੋਂ ਆਪਾਂ ਤੁਹਾਨੂੰ ਹਰ ਕਿਤੇ ਦੇਖੀਏ। ਸਾਨੂੰ ਤੇ ਰੋਜ਼ਗਾਰ ਲਈ ਲੜਾਈ ਕਰਨੀ ਪੈ ਰਹੀ ਹੈ, ਸਕੂਲਾਂ 'ਚ ਐਡਮਿਸ਼ਨ ਲੈਣ ਲਈ ਲੜਾਈ ਕਰਨੀ ਪੈ ਰਹੀ ਹੈ, ਸੜਕਾਂ ਠੀਕ ਹੋਣ, ਐਕਸੈਸਿਬਿਲਟੀ ਹੋਏ, ਉਹਦੇ ਲਈ ਸਾਨੂੰ ਲੜਾਈ ਕਰਨੀ ਪੈ ਰਹੀ ਹੈ। ਸਾਡੇ ਜਿਹੜੇ ਕਾਨੂੰਨ ਹੈ ਉਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਕੀਤਾ ਜਾਏ, ਸਾਨੂੰ ਪੜ੍ਹਾਉਣ ਵਾਲੇ ਬ ਟੀਚਰਾਂ ਦੀ ਜਿਹੜੀ ਭਰਤੀ ਆ ਉਹ ਪੂਰੀ ਕਰਾਈ ਜਾਏ। ਇਹ ਕੁਛ ਕੁਛ ਵੀ ਨਹੀਂ ਹੈ, ਪੈਨਸ਼ਨ ਵਧਾਈ ਜਾਏ ਅਤੇ ਆਪਾਂ ਮੁੱਖ ਧਾਰਾ 'ਚ ਕਿੱਥੇ ਆ ਜਾਂਗੇ ਜਦੋਂ ਤੱਕ ਲੋਕਾਂ ਦਾ ਜਿਹੜਾ ਨਜ਼ਰੀਆ ਉਹ ਹਾਲੇ ਵੀ ਸਾਨੂੰ ਵਿਚਾਰਾ ਹੀ ਸਮਝਦੇ ਆ। ਅਸੀਂ ਜਿੰਨੇ ਮਰਜ਼ੀ ਜਿਹੜੇ ਮਰਜ਼ੀ ਅਹੁਦੇ 'ਤੇ ਪਹੁੰਚ ਲਈਏ, ਆਪਾਂ ਜੋ ਮਰਜ਼ੀ ਕਰ ਲਈਏ, ਲੇਕਿਨ ਸਾਨੂੰ ਹਾਲੇ ਵੀ ਵਿਕਲਾਂਗ ਹੀ ਮੰਨਿਆ ਜਾਂਦਾ। ਦੇਖੋ, ਯੂ ਐਨ ਓ ਨੇ ਇੱਕ ਵਰਡ ਕੱਢਿਆ ਸੀ, ਪਰਸਨਸ ਵਿਦ ਡਿਸੇਬਿਲਿਟੀਜ਼, ਉਹਦੇ ਵਿੱਚ ਪਰਸਨ ਪਹਿਲੋਂ ਆਉਂਦਾ, ਡਿਸੇਬਲਡ ਬਾਅਦ ਚੋਂ ਆਉਂਦਾ। ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜਾ ਸਮਾਜ ਹੈ ਉਹ ਸਾਨੂੰ ਵਿਅਕਤੀ ਪਹਿਲੇ ਮੰਨੇ, ਵਿਕਲਾਂਗ ਬਾਅਦ ਚੋਂ ਮੰਨੇ, ਪਰ ਅਨਫੋਰਚੂਨੇਟਲੀ ਲੋਕੀ ਸਾਨੂੰ ਡਿਸੇਬਲਡ ਪਹਿਲੇ ਮੰਨਦੇ ਆ ਅਤੇ ਇਨਸਾਨ ਬਾਅਦ ਚੋਂ ਮੰਨਦੇ ਆ। ਇਹ ਨਜ਼ਰੀਆ ਜਦੋਂ ਤੱਕ ਨਹੀਂ ਜਾਏ ਠੀਕ ਹੋਏਗਾ, ਉਦੋਂ ਤੱਕ ਮੁੱਖ ਧਾਰਾ 'ਚ ਨਹੀਂ ਆ ਸਕਦੇ ਅਸੀਂ।
ਤੇ ਦਾਨਿਸ਼ ਜੀ, ਜਿਸ ਤਰ੍ਹਾਂ ਦੇਖਿਆ ਕਿ ਤੁਸੀਂ ਆਪਣਾ ਇੱਕ ਉਡਾਨ ਨਾਮ ਦਾ ਰੇਡੀਓ ਸਟੇਸ਼ਨ ਜਿਹੜਾ ਉਹ ਚਲਾਉਂਦੇ ਹੈਗੇ ਹੈ ਨਾ, ਤੁਹਾਡੇ ਨਾਲ ਕਈ ਡਿਸੇਬਲ ਜਿਹੜੇ ਬੱਚੇ ਵੀ ਹੈ, ਜਿਹੜੇ ਆਦਮੀ ਨੇ, ਔਰਤਾਂ ਵੀ ਜੁੜੀਆਂ ਪਈਆਂ ਨੇ, ਕਦੀ ਉਹਨਾਂ ਨੂੰ ਮੁਸ਼ਕਿਲ ਕ੍ਰੀਏਟ ਹੁੰਦੀ ਆ ਤੇ ਕਿਸ ਤਰ੍ਹਾਂ ਤੁਸੀਂ ਹੈਲਪ ਕਰ ਪਾਉਂਦੇ ਹੋ?
ਆਪਾਂ ਜੀ ਇਹ ਸਾਡੀ ਹਾਈਬ੍ਰਿਡ ਅਪਰੋਚ ਰਹਿੰਦੀ ਹੈ। ਰੇਡੀਓ 'ਤੇ ਆਪਾਂ ਉਸ ਤਰ੍ਹਾਂ ਦੇ ਪ੍ਰੋਗਰਾਮ ਚਲਾਉਂਦੇ ਹਾਂ ਜਿਹਦੇ ਨਾਲ ਡਿਸੇਬਲਡ ਨੂੰ ਮਦਦ ਹੋ ਸਕੇ। ਮਿਸਾਲ ਦੇ ਤੌਰ 'ਤੇ ਜਿੱਦਾਂ ਆਪਾਂ ਹਰ ਵੀਕਲੀ ਇੱਕ ਡਿਸੇਬਿਲਟੀ ਨਿਊਜ਼ ਬੁਲੇਟਿਨ ਕਰਨੇ ਹਾਂ, ਜਿਹਦੇ 'ਚ ਸਿਰਫ ਡਿਸੇਬਿਲਟੀ ਦੀ ਨਿਊਜ਼ ਹੁੰਦੀ ਹੈ ਕਿ ਇਸ ਹਫ਼ਤੇ ਕਿਹੜੀਆਂ ਐਪਲੀਕੇਸ਼ਨਾਂ ਲਾਂਚ ਹੋਈਆਂ, ਕਿੱਥੇ ਨੌਕਰੀਆਂ ਨਿਕਲੀਆਂ, ਕਿਹੜਾ ਕਾਨੂੰਨ ਬਣਿਆ, ਕਿਹੜੀ ਸਕੀਮ ਆਈ, ਤਾਂ ਕਿ ਕਿਹੜੀਆਂ ਉਹਨਾਂ ਨੂੰ ਉਸ ਚੀਜ਼ ਬਾਰੇ ਜਾਗਰੂਕਤਾ ਮਿਲ ਸਕੇ। ਦੂਜਾ, ਆਪਾਂ ਡਿਸੇਬਲ ਦੇ ਅਗਰ ਕੋਈ ਇਸ਼ੂ ਹੁੰਦਾ ਤੇ ਆਪਾਂ ਉਹਦੇ ਉੱਤੇ ਡਿਸੇਬਲ ਸਮਾਜ ਦੇ ਅਤੇ ਗੌਰਮੈਂਟ ਦੇ ਰਿਪਰੈਜ਼ੈਂਟੇਟਿਵ ਬੁਲਾ ਕੇ ਉਹਨਾਂ ਨਾਲ ਡਿਸਕਸ਼ਨ ਕਰਨੇ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਸ ਮੁੱਦੇ 'ਤੇ ਕੀ ਹੈ। ਤੀਸਰਾ, ਆਪਾਂ ਟੈਕਨੋਲੋਜੀ ਕਿਸ ਤਰ੍ਹਾਂ ਚਲਾਉਣੀ ਹੈ ਇੱਕ ਬਲਾਈਂਡ ਨੇ।
ਟੋਕਿੰਗ ਸੌਫਟਵੇਅਰ ਦੇ ਨਾਲ, ਉਹ ਆਪਾਂ ਉਹਨਾਂ ਨੂੰ ਡੈਮੋ ਕਰਕੇ ਸਿਖਾਉਂਦੇ ਹਾਂ, ਟਿਊਟੋਰੀਅਲ ਬਣਾ ਕੇ। ਦੂਜਾ, ਅਗਰ ਸਾਨੂੰ ਸਾਡੀ ਐਕਸਪਰਟੀ ਕਿਸੇ ਚੀਜ਼ 'ਚ ਨਹੀਂ ਹੈ, ਫੋਰ ਐਗਜ਼ਾਮਪਲ ਮੈਂ ਬਲਾਈਂਡ ਹਾਂ, ਮੇਰੀ ਐਕਸਪਰਟੀ ਬਲਾਈਂਡ ਬੱਚਿਆਂ 'ਚ ਜ਼ਿਆਦਾ ਹੈ, ਪਰ ਅਗਰ ਕੋਈ ਜਿਸ ਨੂੰ ਐਮ ਆਰ ਹੈ, ਕੋਈ ਜਿਸ ਨੂੰ ਮੈਂਟਲੀ ਪ੍ਰੋਬਲਮ ਹੈ ਜਾਂ ਕੋਈ ਡੈਫ ਐਂਡ ਮਿਊਟ ਹੈ ਜਿਹੜਾ ਬੋਲ ਸੁਣ ਨਹੀਂ ਸਕਦਾ, ਉਹਨਾਂ ਨੂੰ ਕੋਈ ਮਦਦ ਚਾਹੀਦੀ ਹੈ, ਫਿਰ ਆਪਾਂ ਨੂੰ ਉਹਨਾਂ ਦੀ ਜਿਹੜੀ ਆਰਗੇਨਾਈਜੇਸ਼ਨਸ ਹੈ ਉਹਦੇ ਨਾਲ ਕਨੈਕਟ ਕਰ ਦਿੰਦੇ ਹਾਂ ਤਾਂ ਕਿ ਉਹਨਾਂ ਨੂੰ ਉਸ ਤਰੀਕੇ ਦੀ ਮਦਦ ਮਿਲ ਸਕੇ ਤੇ ਹਰ ਤਰ੍ਹਾਂ ਦੀ ਮਦਦ ਆਪਾਂ ਪ੍ਰੋਵਾਈਡ ਕਰਵਾਉਂਦੇ ਹਾਂ।
ਅ, ਦਾਨਿਸ਼ ਜੀ, ਜਿਹਨਾਂ ਸਰਕਾਰਾਂ ਕਹਿੰਦੀਆਂ, ਭਾਵੇਂ ਕੇਂਦਰ ਦੀ ਹੈ ਜਾਂ ਅ, ਪੰਜਾਬ ਦੀ ਹੈ, ਕਹਿੰਦੇ ਡਿਸੇਬਲ ਦੀ ਅਸੀਂ ਕਾਫੀ ਮਦਦ ਕਰਦੇ ਹੈਗੇ ਆ, ਕਿੰਨੀ ਕੁ ਮਦਦ ਹੁੰਦੀ ਤੁਹਾਡੀ?
ਡਿਸੇਬਲ ਦੀ ਜੇ ਮਦਦ ਕਰਨੀ ਹੈ, ਚਾਹੇ ਉਹ ਸੈਂਟਰ ਸਰਕਾਰ ਹੋਏ, ਚਾਹੇ ਉਹ ਸਟੇਟ ਸਰਕਾਰ ਆਏ, ਮੈਂ ਕਹਿੰਦਾ ਸਾਡੀ ਇੱਕ ਮਦਦ ਕਰ ਦਿਓ, ਸਾਡੇ ਸਾਰੇ ਇਸ਼ੂ ਆਪਣੇ ਆਪ ਸੋਲਵ ਹੋ ਜਾਣਗੇ। ਸਟੇਟ ਗੌਰਮੈਂਟ ਵਿਧਾਨ ਸਭਾ ਦੇ ਵਿੱਚ ਦੋ ਸੀਟਾਂ ਡਿਸੇਬਲ ਲਈ ਰਿਜ਼ਰਵ ਕਰ ਦੇ, ਸੈਂਟਰ ਗੌਰਮੈਂਟ ਪਾਰਲੀਮੈਂਟ 'ਚ ਦੋ ਸੀਟਾਂ ਸਾਡੇ ਲਈ ਰਿਜ਼ਰਵ ਕਰ ਦੇ ਤੇ ਰਾਸ਼ਟਰਪਤੀ ਜੀ ਨੂੰ ਵੀ ਅਪੀਲ ਹੈ ਕਿ ਉਹ ਬਾਰਾਂ ਸੀਟਾਂ ਉਹ ਮਨੋਨੀਤ ਕਰਦੇ ਹੈ ਡਿਸੇਬਲ ਲਈ ਆਪਣੇ ਕੋਟੇ 'ਚੋਂ, ਟੈਲੈਂਟ ਦੇ ਬੇਸ 'ਤੇ, ਸਾਇੰਸਦਾਨਾਂ ਨੂੰ, ਡਾਕਟਰਾਂ ਨੂੰ, ਸਾਹਿਤਿਆਕਾਰਾਂ ਨੂੰ, ਉਹਦੇ ਵਿੱਚ ਦੋ ਸੀਟਾਂ ਸਾਡੀਆਂ ਕਰਨ। ਕਿਉਂਕਿ ਜਦੋਂ ਸਾਰੇ ਮਸਲੇ ਰਾਜਨੀਤਿਕ ਹੈ, ਜਦੋਂ ਤੱਕ ਸਾ ਅਸੀਂ ਆਪਣੀ ਗੱਲ ਕਰਨ ਲਈ ਆਪੇ ਨਹੀਂ ਉੱਥੇ ਮੌਜੂਦ ਹੋਵਾਂਗੇ, ਉਦੋਂ ਤੱਕ ਸਾਡੇ ਇਸ਼ੂ ਨਹੀਂ ਸੋਲਵ ਹੋਣੇ। ਤੁਸੀਂ ਦੱਸੋ, ਸ਼ਾਇਦ ਪੂਰੇ ਵਰਲਡ ਦੇ ਵਿੱਚ ਇੰਡੀਆ ਇਕਲੌਤਾ ਦੇਸ਼ ਹੋਣਾ ਜਿਹਦੇ ਵਿੱਚ ਜਿਹੜੀ ਡਿਸੇਬਲਡ ਦੇ ਜਿਹੜੇ ਆਪਾਂ ਚੀਜ਼ਾਂ ਯੂਜ਼ ਕਰਨੇ ਆ, ਚਾਹੇ ਟਰਾਈਸਾਈਕਲ ਹੋ ਗਿਆ, ਚਾਹੇ ਵਿਸਾਖੀਆਂ ਹੋ ਗਈਆਂ, ਚਾਹੇ ਸਾਡੀਆਂ ਸਟਿਕ ਹੋ ਗਈਆਂ, ਉਹਦੇ 'ਤੇ ਜੀ ਐਸ ਟੀ ਲੱਗਦੀ ਹੈ। ਸਾਡੇ ਕੋਲ ਤਾਂ ਅੱਗੇ ਮਤਲਬ ਸਾਡਾ ਸਮਾਜ ਤੇ ਇੰਨਾ ਪਿਛੜਿਆ ਪਿਆ, ਉਹਦੇ ਕੋਲ ਤਾਂ ਸਮਾਨ ਖਰੀਦਣ ਦੇ ਪੈਸੇ ਨਹੀਂ ਹੈ, ਤੁਸੀਂ ਉਹਦੇ 'ਤੇ ਵੀ ਜੀ ਐਸ ਟੀ ਲਾਤੀ ਹੈ, ਤੇ ਕਿੱਥੋਂ ਮੁੱਖ ਧਾਰਾ ਦਾ ਹਿੱਸਾ ਹੋਣਾ ਨਾ। ਇੱਕ ਪਾਸੇ ਤੇ ਤੁਸੀਂ ਸਮਾਨ ਵੰਡੇ ਕਰਦੇ ਹੋ ਕਿ ਤੁਸੀਂ ਆਪ ਹੀ ਮੰਨ ਰਹੇ ਹੋ ਕਿ ਆਪਾਂ ਡਿਸੇਬਲ ਨੂੰ ਸਭ ਤੋਂ ਜ਼ਿਆਦਾ ਸਮਾਨ ਦਿੰਦੇ ਹਾਂ ਕਿਉਂਕਿ ਉਹਦੇ ਕੋਲ ਪੈਸੇ ਨਹੀਂ, ਉੱਤੋਂ ਤੁਸੀਂ ਜੀ ਐਸ ਟੀ ਲਾਤੀ। ਤੇ ਸਰਕਾਰ ਨੂੰ ਥੋੜ੍ਹਾ ਸੋਚਣਾ ਚਾਹੀਦਾ ਹੈ ਕਿ ਥੋੜ੍ਹਾ। ਔਰ ਮੈਂ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਮੈਂ ਮੇਰਾ ਮਤਲਬ ਸਿੱਧਾ ਸਰਕਾਰ ਮੀਨਸ ਗੌਰਮੈਂਟ, ਉਹ ਚਾਹੇ ਸਟੇਟ ਗੌਰਮੈਂਟ ਉਹ ਕਿਸੇ ਵੀ ਪਾਰਟੀ ਦੀ ਹੋਏ, ਡਜ਼ਨਟ ਮੈਟਰ।
ਦਾਨਿਸ਼ ਜੀ, ਲਾਸਟ ਕੁਐਸਚਨ ਹੈ ਤੁਹਾਡੇ ਨਾਲ। ਪੰਦਰਾਂ ਅਗਸਤ ਦੇ ਡਿਨਰ ਤੇ ਤੁਸੀਂ ਗਏ ਸੀਗੇ, ਫੀਲਿੰਗ ਔਰ ਤਜਰਬਾ ਜਿਹੜਾ ਉੱਥੇ ਤੁਹਾਨੂੰ ਕਿਸ ਤਰ੍ਹਾਂ ਦਾ ਰਿਹਾ?
ਫੀਲਿੰਗ ਬਹੁਤ ਵਧੀਆ ਰਹੀ, ਇਹ 'ਚ ਕੋਈ ਡਾਊਟ ਨਹੀਂ ਹੈ। ਪਰ ਮੈਂ ਇਹ ਵੀ ਕਹਾਂਗਾ ਕਿ ਅਗਰ ਬੁਲਾਇਆ ਥੋੜ੍ਹੀ ਬਹੁਤੀ ਹੋਰ ਗੱਲਬਾਤ ਹੋ ਜਾਂਦੀ ਤਾਂ ਉਹ ਸਭ ਦਾ ਹੀ ਰਹਿੰਦਾ ਹੈ ਨਾ, ਅਤੇ ਉਹ ਹੋਰ ਜ਼ਿਆਦਾ ਵਧੀਆ ਲੱਗਦਾ। ਬਟ ਇਹ ਆਪਣੇ ਆਪ 'ਚ ਇੱਕ ਬਹੁਤ ਹੀ ਅੱਛਾ ਸਟੈਪ ਹੀ ਪ੍ਰੈਜ਼ੀਡੈਂਟ ਹਾਊਸ ਦਾ। ਮੈਂ ਚਾਹੁੰਦਾ ਪੰਜਾਬ ਗੌਰਮੈਂਟ ਵੀ ਸਾਨੂੰ ਇਸੇ ਤਰ੍ਹਾਂ ਇਨਕਲੂਡ ਕਰੇ ਆਪਣੇ ਫੰਕਸ਼ਨਾਂ 'ਚ।
ਬਿਲਕੁਲ, ਦੇਖਿਆ ਦਾਨਿਸ਼ ਮਹਾਜਨ ਅ, ਨੇਤਰਹੀਣ ਨੇ, ਅ, ਅੱਖਾਂ ਤੋਂ ਬਿਲਕੁਲ ਨਜ਼ਰ ਨਹੀਂ ਆਉਂਦਾ, ਲੇਕਿਨ ਹਰ ਤਰ੍ਹਾਂ ਦਾ ਕੰਮ ਕਰ ਲੈਂਦੇ ਨੇ। ਉਹਨਾਂ ਦੇ ਮਾਤਾ ਜੀ ਵੀ ਜੁੜੇ ਪਏ ਨੇ, ਗੱਲਬਾਤ ਕਰਦੇ ਆ। ਤੁਹਾਡਾ ਸਵਾਗਤ ਹੈ ਜੀ on air ਦੇ ਵਿੱਚ।
Thank you. ਹਾਂਜੀ।
ਕੀ ਕੀ ਕਹਿਣਾ ਚਾਹੋਗੇ, ਤੁਹਾਡਾ ਬੇਟਾ ਜਿਹੜਾ ਅ, ਉਹ ਰਾਸ਼ਟਰਪਤੀ ਭਵਨ ਡਿਨਰ ਕਰਕੇ ਆਏ ਨੇ, ਕੀ ਕਹਿਣਾ ਚਾਹੋਗੇ?
हाँ जी। बहुत अच्छा लग गया, बहुत प्राउड होया। हाँ, हमारा जो गांव है शाहपुर कंडी में सभी को बहुत अच्छा लगा कि हमारे बेटे जो अच्छे हैं, वो सारा दिन नशे करते हैं, काम नहीं करते। ये नेत्रहीन हो होकर भी राष्ट्रपति भवन में पहुंचा। सभी हमारे घर में आए। अगर ये कोई भी काम हो तो सभी हमारे गांव के लोग बेटे इसके पास आते हैं।
ਮਤਲਬ ਵਧਾਈਆਂ ਤੁਹਾਨੂੰ ਕਾਫੀ ਮਿਲੀਆਂ?
हाँ। हाँ जी, बहुत बहुत, हाँ जी, काफ़ी लोग है, बहुत अच्छा लग गया।
ਬਿਲਕੁਲ, ਅ, ਫਕਰ ਦੇ ਨਾਲ ਫਕਰ ਦੇ ਨਾਲ ਸਰ ਜਿਹੜਾ ਉਹ ਮਾਤਾ ਪਿਤਾ ਦਾ ਉੱਚਾ ਹੁੰਦਾ। ਜਿਹੜਾ ਦਾਨਿਸ਼ ਮਹਾਜਨ ਹੈ, ਨੇਤਰਹੀਣ ਹੈ, ਅੱਖਾਂ ਤੋਂ ਨਜ਼ਰ ਨਹੀਂ ਆਣਾ, ਉਸਦੇ ਚਲਦੇ ਵੀ ਇਹ ਆਪਣੇ ਜ਼ਿਲ੍ਹੇ ਦਾ, ਪਠਾਨਕੋਟ ਦਾ, ਪੰਜਾਬ ਦਾ ਔਰ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰ ਰਹੇ ਨੇ। ਪਠਾਨਕੋਟ ਤੋਂ on air ਦੇ ਲਈ ਅਨਮੋਲ ਦੇ ਨਾਲ ਗੁਰਪ੍ਰੀਤ ਸਿੰਘ ਦੀ ਰਿਪੋਰਟ।